ਬਾਈ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ ਜੀ।
ਹੋਰ ਬਾਈ ਜੀ, ਕਿੱਦਾਂ?
ਵਧੀਆ ਵਧੀਆ ਬਾਈ ਜੀ, ਹੋਰ ਤੁਸੀਂ ਸੁਣਾਓ, ਆਪਣੀਆਂ ਸਿਹਤਾਂ ਠੀਕ ਠਾਕ ਜੇ?
ਬਾ ਵਧੀਆ, ਮੱਝਾਂ ਆ ਗਈਆਂ ਫਿਰ?
ਹਾਂਜੀ, ਮੱਝਾਂ ਲੈ ਆਈਆਂ ਜੀ।
ਵੇਚ ਗਿਆ ਮਾਲ ਸਾਰਾ?
ਬਾਕੀ ਪਹਿਲਾ ਮਾਲ ਵਿਕ ਗਿਆ ਵੀਰ ਜੀ ਸਾਰਾ।
ਭਾਅ ਬੜਾ ਜਾਇਜ਼ ਹੁੰਦਾ।
ਹਾਂ, ਹੁਣ ਬਿਲਕੁਲ ਜਾਇਜ਼ ਜਾਇਜ਼, ਛੋਟੇ ਛੋਟੇ ਭਾਅ ਰੱਖੇ ਆ ਜੀ।
ਅੱਜ ਫਿਰ ਕਿੰਨੇ ਆ ਜੀ?
ਅੱਜ ਵੀਰ ਜੀ ਦੋ ਮਈਆਂ ਤੇ ਦੋ ਹੀ ਗਾਈਆਂ ਜੀ।
ਚਲੋ।
ਤੇ ਤੀਜੀ ਉਹ, ਤਿੰਨ ਗਾਈਆਂ।
ਦੱਸੋ ਫਿਰ ਇਹਦੇ ਬਾਰੇ।
ਇਹ ਪਹਿਲਾ ਸੂਆ
ਪਹਿਲਾਂ ਦੀ ਹੈ ਸੀ।
ਗੱਭਣ?
ਨਹੀਂ, ਸੂਈ।
ਸੂਈ। ਅੱਛਾ, ਸੂਈ ਆ।
ਉਹ ਬੱਚਾ।
ਠੀਕ ਆ, ਡੱਬਾ।
ਹਾਂਜੀ।
ਕਿੰਨਾ ਦੁੱਧ ਆ ਬਾਈ ਜੀ ਸਹੀ?
ਦੁੱਧ ਵੀਰ ਜੀ ਇਹਦੇ ਕੋਲ 8-9 ਕਿਲੋ ਹੋਊਗਾ।
8-9 ਕਿਲੋ ਦੁੱਧ ਆ।
8 ਕਿਲੋ ਲਾ ਕੇ।
8 ਕਿਲੋ ਮੰਨੀ ਹਨਾ? ਠੀਕ ਆ, ਬਸ ਠੀਕ।
ਅੱਜ ਹੀ ਆਈ ਜੀ।
ਅੱਜ ਹੀ ਆਈ ਹੈ ਜੀ।
ਹਾਂਜੀ।
8 ਕਿਲੋ ਮੰਨੋ ਤੁਸੀਂ। ਆ ਜਾਓ। ਚਲੋ ਲੈ ਜਾਓ। ਛੋਟੇ ਛੋਟੇ ਭਾਈ ਨੇ।
ਛੋਟੇ ਛੋਟੇ ਬਿਲਕੁਲ। ਜੈ ਜੈ।
ਹਾਂਜੀ।
ਮੁੱਲ ਸੰਦੀਪ ਵੀਰ ਇਹਦਾ ਕਰਦੇ 35, ਹਾਂ ਨਾ 30 ਦੀ ਦੇ ਦਾਂਗੇ।
1000 ਛੱਡ ਦਾਂਗੇ।
29,000।
ਬਹੁਤ ਚੰਗੀ ਵੱਛੀ, ਥਣ ਬਹੁਤ ਚੰਗਾ ਲੱਗਾ।
ਬਸ ਠੀਕ ਆ ਜਾਓ।
ਦੂਜੇ ਸੂਏ ਵੀ।
ਗੱਭਣ?
ਹਾਂਜੀ, ਗੱਭਣ।
ਲਓ ਜੀ, ਗੱਭਣ ਝੋਟੀ ਤੇ ਵੇਖੀ ਚੱਲੋ ਕਰਾਂ ਦੀ। ਕਿੰਨੇ ਟਾਈਮ ਲੈ ਜੂ ਜੀ?
ਇਹ 10 ਦਿਨ ਲੈ ਜੂ।
10 ਦਿਨ ਲੈ ਜੂ ਘੱਟੋ ਘੱਟ ਨਾ?
ਹਾਂਜੀ।
ਹਾਂਜੀ ਫਿਰ।
ਇਹ ਵੀਰ ਜੀ 75 ਦੀ ਦੇ ਦਾਂਗੇ।
ਇੱਕੋ ਹੀ ਗੱਲ ਆ।
ਚੱਲਿਆ।
ਹਾਂ ਨਾ, 70 ਦੀ ਦੇ ਦਾਂਗੇ ਜੀ।
70,000?
ਹਾਂਜੀ।
ਛੋੜ ਕਿੰਨੀ ਵਿੱਚੋਂ?
ਛੋੜ 500 ਕਰ ਦਾਂਗੇ।
ਚਲੋ।
ਝੋਟੀ 75 ਦੀ ਹੈ, ਸਿਰਫ ਕੱਚੀ ਆ।
ਬਸ ਠੀਕ, ਠੀਕ ਆ।
ਹਾਂਜੀ।
ਚਲੋ, ਇਹ ਵੀ ਗੱਭਣ ਆ?
ਇਹ ਵੀ ਵੀਰ ਜੀ ਗੱਭਣ ਆ।
ਇਹ ਵੀ ਗੱਭਣ ਆ।
ਹਾਂਜੀ, ਇਹ ਵੀ 10 ਦਿਨ ਲੈ ਜੂ।
ਇਹ ਵੀ 10 ਦਿਨ ਲਓ ਜੀ ਘੱਟੋ ਘੱਟ, ਵੇਖੋ ਕਰਾਂ ਦੀ।
ਵੱਡੀ ਆ ਮੱਝ ਪੂਰੀ।
ਹਾਂਜੀ।
ਵੱਡੀ ਆ ਮੱਝ।
ਵੱਡੀ ਮੱਝ ਪੂਰੀ ਹਨਾ। ਬਸ ਠੀਕ। ਹਾਂਜੀ ਫਿਰ।
ਇਹਦਾ ਮੁੱਲ ਵੀ 75। ਹਾਂ ਨਾ ਗੱਲ।
ਹਾਂ ਨਾ ਜੀ।
65,000 ਦੀ ਦੇ ਦਾਂਗੇ।
65,000 ਦੀ, ਚਲੋ ਠੀਕ ਆ। ਲਓ ਜੀ, 65,000 ਦੀ। ਠੀਕ ਆ।
1 ਮਹੀਨੇ ਦੀ ਸੂਈ ਤੇ ਇਹਦਾ ਬੱਚਾ ਉਹ ਜੀ।
ਉਹ ਪਰਲਾ ਹੈ ਜੀ? ਹਾਂਜੀ। ਵੱਛੀ ਆ?
ਬੱਚਾ ਜੀ।
ਵੱਛਾ ਮਗਰ ਆ। ਦੁੱਧ ਕਿੰਨਾ ਬਾਈ ਜੀ ਸਹੀ?
ਦੁੱਧ ਵੀ ਇਹਦੇ ਕੋਲ 11 ਕਿਲੋ ਪੱਕਾ ਹੈ, 10 ਕਿਲੋ ਲੀਟਰ ਮਾਰ ਕੇ ਦਵਾਂ।
10 ਕਿਲੋ ਲੀਟਰ ਮਾਰ ਕੇ ਲੈ ਕੇ ਜਾਇਆ ਜੀ। ਤੇ ਆ ਵੇਖ ਲਓ। ਠੀਕ ਆ। ਇਹਦੀ ਫਿਰ ਕੀਮਤ ਆ?
ਇਹਦਾ ਵੀਰ ਜੀ ਮੁੱਲ ਕਰਦੇ 35,000।
ਹਾਂਜੀ।
ਹਾਂ ਨਾ 32,000 ਦੀ।
32,000 ਦੀ। 30 ਦੀ ਜਾਣ ਦੋ।
ਚੱਲ 30 ਦੀ।
ਜਾਣ ਦੋ।
ਦੇ ਦਾਂ।
ਆ ਜਾਓ। ਆਹ ਗੱਭਣ ਹੈ ਸੂਈ ਹੈ ਜੀ?
ਨਹੀਂ, ਇਹ ਸੂਈ ਆ ਵੀਰ ਜੀ।
ਅੱਛਾ।
ਇਹਦੀ ਨਾ, ਇਹ ਪਿਛਲੀ ਵੀਡੀਓ 'ਚ ਪਈ ਸੀ ਆਪਣੀ।
ਹਾਂਜੀ, ਹਾਂਜੀ।
ਤੇ ਇਹਦੀ ਨਾ ਸਾਈ ਪਾਈ ਸੀ ਤੇ ਬਾਅਦ ਚ ਉਹਨਾਂ ਨੇ ਨਾ ਫੋਨ ਕੀਤਾ, ਨਾ ਕੋਈ ਮੈਸੇਜ ਕੀਤਾ।
ਚਲੋ ਕੋਈ ਨਹੀਂ।
ਉਹਦਾ ਵੀ ਵੇਟ ਕਰਦੇ ਰਹੇ ਅਸੀਂ।
ਦੁੱਧ ਕਿੰਨਾ ਜੀ?
ਦੁੱਧ ਵੀਰ ਜੀ ਇਹਦੇ ਕੋਲ 8 ਕਿਲੋ ਜੀ।
8 ਕਿਲੋ।
ਹਾਂਜੀ।
ਲਓ ਜੀ, 8 ਕਿਲੋ ਦੁੱਧ ਜੀ, ਵੇਖ ਲਓ ਕਰਾਂ ਦੇ।
ਆ ਜਾਓ, ਆ ਜਾਓ।
ਬਾਕੀ ਠੰਡੀ ਸੀ।
ਹਾਂਜੀ।
ਠੰਡੀ ਧੀਰੀ ਹੈ। ਉਹਦਾ ਮੁੱਲ ਪਿਛਲੀ ਵਾਰੀ ਇਹਦਾ 45 ਪਾਇਆ ਸੀ, 40 ਚੋਂ ਵੀ ਦੋ ਤਿੰਨ ਮਾਨ ਕੀਤਾ ਹੈ। 38 ਦੀ ਪੂਰੇ ਦੀ ਦੇ ਦਾਂਗੇ ਹੁਣ।
38 ਦੀ?
ਹਾਂਜੀ ਵੀਰ ਜੀ।
35 ਦੀ ਜਾਓ, 35 ਦੀ।
7 ਵਜੇ 35 ਦੀ ਦੇ ਦਾਂਗੇ।
33,000।
33 ਦੀ ਦੇ ਦਾਂਗੇ।
ਚਲੋ ਦੇਖੋ ਜੀ, ਆਹ ਪਸ਼ੂ ਬਾਈਆਂ ਕੋਲ ਜੀ। ਚਲੋ ਨਵੇਂ ਬੰਦੇ ਵੱਧ ਤੋਂ ਵੱਧ ਸਪੋਰਟ ਕਰੋ, ਰੇਟ ਵੀ ਬਿਲਕੁਲ ਜਾਇਜ਼ ਹੁੰਦਾ ਬਾਈਆਂ ਦਾ, ਠੀਕ ਹੈ ਨਾ? ਬਾਕੀ ਦੇ ਆ ਕੇ ਚੈੱਕ ਕਰਕੇ ਚਲੋ।
ਆਪਣੀ ਤਸੱਲੀ ਕਰਕੇ ਲੈ ਕੇ ਜਾਓ।
ਹਾਂ ਬਿਲਕੁਲ ਜੀ। ਬੋਲੋ ਨੰਬਰ।
ਨੰਬਰ ਵੀ ਆਪਣਾ 8427439188।
ਇੱਕ ਵਾਰੀ ਫਿਰ ਬੋਲੋ।
8427439188। ਪਿੰਡ ਆਪਣਾ ਵੀਰ ਜੀ ਲੀਲ ਕਲਾਂ ਜੇ, ਕਾਦੀਆਂ ਨਜ਼ਦੀਕ।
ਸਤਿ ਸ਼੍ਰੀ ਅਕਾਲ।
ਨੱਤ ਪੈਣ ਲੱਗ ਗਿਆ, ਨੱਤਾਂ ਵਾਲੇ ਮਸ਼ਹੂਰ ਹੋਏ।